ਮੈਨੂੰ ਲੱਗਦਾ ਪੂਰੇ ਪੰਜਾਬ ਦੇ ਵਿੱਚੋਂ ਤੁਹਾਨੂੰ ਇਸ ਰੇਟ ਦੇ ਵਿੱਚ ਹੋਰ ਕਿਤੋਂ ਇੱਕੀ ਮਾਡਲ ਦੀ ਟੌਪ ਮਾਡਲ ਗੱਡੀ ਨਹੀਂ ਮਿਲ ਸਕਦੀ ਜਿਹਦੇ First owner ਤੁਸੀਂ ਬਣੋ। ਸਭ ਤੋਂ ਵੱਡਾ ਬੈਨੀਫਿਟ ਇਹ ਵੀ ਹੈ ਨਾ ਕਿ ਤੁਸੀਂ First owner ਬਣੋਗੇ। ਜੇ ਤੁਸੀਂ ਬਾਹਰੋਂ ਗੱਡੀ ਖਰੀਦਦੇ ਹੋ ਤਾਂ ਤੁਸੀਂ ਸੈਕੰਡ ਓਨਰ ਬਣਦੇ ਹੋ ਤੇ ਗੱਡੀ ਦੀ ਕੀਮਤ ਘਟਦੀ ਆ। ਤੇ ਮੈਡਮ, ਇਹਦਾ ਕੀ ਰੇਟ ਆ?
ਸਾਢੇ ਬਾਰਾਂ ਲੱਖ ਸਰ।
ਸਾਢੇ ਬਾਰਾਂ ਲੱਖ।
ਹਾਂਜੀ ਸਰ।
ਚੌਵੀ ਮਾਡਲ, four by two diesel manual, ਸਾਢੇ ਬਾਰਾਂ ਲੱਖ ਦੀ ਕਾਰ ਮਿਲ ਜੂਗੀ।
Four by manual sir.
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਣ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਕਾਰਾਂ ਦਿਖਾਵਾਂਗੇ। ਤਿੰਨਾਂ ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਹੋਊਗਾ। ਤਿੰਨ ਕਾਰਾਂ ਖੜੀਆਂ ਨੇ, ਦੋ ਖੜੀਆਂ ਥਾਰਾਂ ਤੇ ਇੱਕ ਖੜੀ ਆ X U V seven double O। ਤਿੰਨੋਂ ਹੀ Demo ਕਾਰ ਨੇ। ਤਿੰਨਾਂ ਚੋਂ ਕੋਈ ਵੀ ਕਾਰ ਖਰੀਦੋਗੇ, ਤੁਸੀਂ ਬਣੋਗੇ First owner. ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਤੇ ਮੈਡਮ, ਦਿਓ ਡਿਟੇਲ ਗੱਡੀਆਂ ਦੀ।
ਹਾਂਜੀ ਸਰ।
ਆਪਾਂ ਖੜੇ ਹਾਂ ਬਾਈ ਜੀ car and bike Mahindra first choice, Raga motor, Jalandhar. Screen ਤੇ ਨੰਬਰ ਚੱਲਦੇ ਨੇ, ਇਹਨਾਂ ਨੰਬਰਾਂ ਦੇ ਉੱਤੇ ਕਾਲ ਕਰਕੇ ਤੁਸੀਂ ਜ਼ੀਰੋ ਡਿਟੇਲ ਲੈ ਸਕਦੇ ਹੋ, ਗੱਡੀ ਬੁੱਕ ਵੀ ਕਰ ਸਕਦੇ ਹੋ ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਆਪ ਜਾਣੋਗੇ। ਮੈਡਮ, ਜਿਹੜਾ ਕਾਰ ਐਂਡ ਬਾਈਕ ਦਾ, ਇਹਦਾ ਕੀ ਮਤਲਬ ਹੈ?
ਹਾਂਜੀ ਸਰ। ਸਰ, ਇਹ ਮੈਂ ਤੁਹਾਨੂੰ ਪਹਿਲਾਂ ਕਾਰ ਦੀ ਡਿਟੇਲ ਪ੍ਰੋਵਾਈਡ ਕਰ ਦਿੰਦੀ ਹਾਂ।
ਜੀ।
ਇਹ ਸਰ ਇਹ ਸਰਟੀਫਾਈਡ ਵਹੀਕਲ ਆ, ਠੀਕ ਹੈ ਜੀ। ਥਾਰ ਚੌਵੀ ਮਾਡਲ, ਪੈਟਰੋਲ ਆਟੋਮੈਟਿਕ ਆ ਸਰ, ਇੱਕੀ ਹਜ਼ਾਰ ਚੱਲੀ ਹੋਈ ਹੈ। ਇਹਦੇ ਵਿੱਚ ਸਰ ਇਹ ਹੈਗਾ ਆ ਟੂ ਇਅਰ ਵਾਰੰਟੀ ਦੇ ਨਾਲ ਇਹ ਮੈਂਸ਼ਨਡ ਕੀਤਾ ਹੋਇਆ, ਇਸ ਕਰਕੇ ਕਿਉਂਕਿ ਅਸੀਂ ਇਹ ਕੰਪਰੀਹੈਂਸਿਵ ਦੋ ਸਾਲ ਦੀ ਵਾਰੰਟੀ ਪ੍ਰੋਵਾਈਡ ਕਰਦੇ ਆ ਕਸਟਮਰ ਨੂੰ, ਜਿਹਦੇ ਵਿੱਚ at the time of delivery ਅਸੀਂ ਕਸਟਮਰ ਨੂੰ ਵਾਰੰਟੀ ਦੀ ਬੁੱਕਲੇਟ ਪ੍ਰੋਵਾਈਡ ਕਰਾਂਗੇ, ਜਿਹਦੇ ਵਿੱਚ ਸਭ ਕੁਝ ਮੈਂਸ਼ਨਡ ਹੋਏਗਾ ਸਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਮਾਡਲ ਹੈਗਾ ਦੋ ਹਜ਼ਾਰ ਚੌਵੀ।
ਚੌਵੀ ਮਾਡਲ ਸਰ।
ਗੱਡੀ ਦਿਖਾ ਮਿੱਤਰਾ। ਦੋ ਹਜ਼ਾਰ ਚੌਵੀ ਮਾਡਲ, four by two automatic petrol, ਠੀਕ ਹੈ ਜੀ।
ਹਾਂਜੀ ਸਰ। ਹਾਂਜੀ ਸਰ।
ਤੇ ਚੱਲੀ ਇੱਕੀ ਹਜ਼ਾਰ ਕਿਲੋਮੀਟਰ।
ਇੱਕੀ ਹਜ਼ਾਰ ਚੱਲੀ ਸਰ, ਹਾਂਜੀ।
ਤੇ ਕੰਡੀਸ਼ਨ ਦਿਖਾ ਦੇ ਮਿੱਤਰਾ, ਪਿੱਛੋਂ ਵੀ ਦਿਖਾ ਦੇ। ਬਿਲਕੁਲ ਕੋਈ ਸਕ੍ਰੈਚ, ਡੈਂਟ, ਰੀਪੇਂਟ ਵਾਲੀ ਗੱਲਬਾਤ ਨਹੀਂ, ਬਿਲਕੁਲ ਆਲ ਓਰੀਜਨਲ ਗੱਡੀ ਹੈ, ਬਹੁਤ ਹੀ ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ ਗੱਡੀ। ਤੁਸੀਂ ਅੰਦਰੋਂ ਵੀ ਚੈੱਕ ਕਰੋ। ਜਿਹੜੇ ਵੀਰ ਘੱਟ ਬਜਟ ਦੇ ਵਿੱਚ ਆਟੋਮੈਟਿਕ ਥਾਰ ਲੱਭ ਰਹੇ ਆ, ਉਹਨਾਂ ਲਈ ਇਹ ਬੈਸਟ ਆਪਸ਼ਨ ਆ, ਪੈਟਰੋਲ ਦੀ ਫੋਰ ਬਾਈ ਟੂ ਆਟੋਮੈਟਿਕ ਥਾਰ। ਤੇ ਮੈਡਮ, ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਥਾਰ ਦਾ ਇਹਦਾ?
ਸਰ, ਇਹਦਾ ਹੈਗਾ ਸਾਢੇ ਚੌਦਾਂ ਲੱਖ ਸਰ।
ਸਾਢੇ ਚੌਦਾਂ ਲੱਖ। ਤੇ ਸਾਢੇ ਚੌਦਾਂ ਲੱਖ ਦੇ ਵਿੱਚੋਂ ਮਾਣ ਤਾਣ ਵੀ ਹੋ ਜਾਊਗਾ?
ਹਾਂਜੀ ਸਰ। ਹੋ ਜਾਏਗਾ ਜੀ, ਮੌਕੇ 'ਤੇ ਹੋ ਜਾਏਗਾ ਸਰ।
ਜੀ। ਜਦੋਂ ਤੁਸੀਂ ਗੱਡੀ ਲੈਣ ਆਓਗੇ, ਤੁਹਾਡੀ ਡੀਲ ਮੌਕੇ ਤੇ ਬਣੂਗੀ ਬਾਈ ਜੀ, ਇਹਦੇ ਵਿੱਚ ਤੁਹਾਡਾ ਮਾਣ ਤਾਣ ਵੀ ਕੀਤਾ ਜਾਊਗਾ। ਤੇ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਇਹ Demo ਕਾਰ ਆ ਤੇ ਜਿਹੜਾ ਬੰਦਾ ਲਊਗਾ, ਉਹ ਇਹਦਾ First owner ਬਣੂਗਾ।
ਹਾਂਜੀ ਸਰ। ਹਾਂਜੀ ਸਰ, ਕਾਰ ਐਂਡ ਬਾਈਕ ਵੱਲੋਂ ਇਹ ਸਰ ਇਹਦਾ ਪਲੱਸ ਪੁਆਇੰਟ ਆ ਕਿ ਜੇ ਕਸਟਮਰ ਕਾਰ ਪਰਚੇਸ ਕਰਦਾ ਤੇ ਉਹ ਖੁਦ First owner ਬਣਨਗੇ ਇਸ ਕਾਰ ਦੇ।
ਹੂੰ ਠੀਕ ਹੈ ਜੀ।
ਹਾਂਜੀ ਸਰ।
ਲਓ ਜੀ, ਨਾਲੇ ਤਾਂ ਤੁਹਾਡਾ ਬਹੁਤ ਸਾਰਾ ਡਿਸਕਾਊਂਟ ਮਿਲ ਜੂਗਾ ਤੁਹਾਨੂੰ ਕਾਰ ਦੇ ਵਿੱਚੋਂ ਤੇ First owner ਵੀ ਤੁਸੀਂ ਬਣ ਜਾਓਗੇ। ਜਦੋਂ ਤੁਹਾਡੀ ਆਰ ਸੀ ਬਣ ਕੇ ਆਊਗੀ ਨਾ, ਤਾਂ ਉਹਦੇ ਉੱਤੇ ਤੁਹਾਡੇ ਨਾਮ ਦੇ ਨਾਲ First owner ਲਿਖਿਆ ਹੋਊਗਾ। ਤੇ ਕੋਈ ਗੱਡੀ ਦਾ ਮੈਡਮ ਮੀਟਰ ਬੈਕ ਇਦਾਂ ਦੀ ਕੋਈ ਗੱਲਬਾਤ ਨਹੀਂ?
ਨਹੀਂ ਸਰ, ਇਹਦੀ ਆਪਣੀ ਗਾਰੰਟੀ ਹੁੰਦੀ ਹੈ ਸਰ, ਕਿਉਂਕਿ ਕੰਪਨੀ ਵੱਲੋਂ ਸਰਟੀਫਾਈਡ ਹੁੰਦੀ ਹੈ, ਨਾਨ ਐਕਸੀਡੈਂਟਲ ਹੁੰਦੀ ਹੈ।
ਹੂੰ ਠੀਕ ਹੈ ਜੀ,
ਉਹ ਅਸੀਂ ਸਰਟੀਫਾਈਡ ਕਰਕੇ ਦੇਵਾਂਗੇ। ਉਸ ਤੋਂ ਇਲਾਵਾ ਜੇ ਕਸਟਮਰ ਨੇ ਲੋਨ ਫੈਸਿਲਿਟੀ ਸਾਡੇ ਕੋਲ ਵੀ ਅਵੇਲੇਬਲ ਆ ਸਰ।
ਠੀਕ ਹੈ ਜੀ।
ਨਾਈਨਟੀ ਪਰਸੈਂਟ ਜਿਹੜੀ ਹੈ all India loan facility available ਆ ਸਾਡੇ ਕੋਲ।
ਮਤਲਬ ਇਸ ਥਾਰ ਦੇ ਉੱਤੇ ਨੱਬੇ ਪਰਸੈਂਟ ਲੋਨ ਹੋ ਜਾਊਗਾ।
ਹਾਂਜੀ ਸਰ, ਹੋ ਜਾਏਗਾ ਜੀ।
ਲਓ ਜੀ, ਦਸ ਪਰਸੈਂਟ ਹੀ ਸਿਰਫ ਤੁਸੀਂ ਡਾਊਨ ਪੇਮੈਂਟ ਲੈ ਕੇ ਆਉਣੀ ਆ। ਜੇ ਤੁਹਾਡੀ ਪ੍ਰੋਫਾਈਲ ਵਧੀਆ ਤਾਂ ਤੁਹਾਡਾ ਨੱਬੇ ਪਰਸੈਂਟ ਤੱਕ ਲੋਨ ਹੋ ਜਾਊਗਾ।
Car and bike Mahindra first choice ਨੇ ਲਿਖ ਕੇ ਲਾਇਆ ਹੋਇਆ ਕਿ ਦੋ ਸਾਲ ਦੀ ਤੁਹਾਨੂੰ ਵਾਰੰਟੀ ਕੰਪਨੀ ਦੀ ਇਸ ਗੱਡੀ ਦੇ ਉੱਤੇ ਮਿਲੂਗੀ, ਤੇ ਤੁਹਾਨੂੰ ਟੈਨਸ਼ਨ ਕਿਸ ਗੱਲ ਦੀ? ਪਹਿਲੇ ਨਾਂ ਵੀ ਤੁਸੀਂ ਬਣੋਗੇ ਤੇ ਦੋ ਸਾਲ ਦੀ ਵਾਰੰਟੀ ਵੀ ਮਿਲ ਜੂਗੀ, ਤੇ ਬ੍ਰੈਂਡ ਨਿਊ ਕਾਰ ਤਾਂ ਹੈਗੀ ਉਹ ਹੈਗੀ ਆ। ਤੇ ਮੈਡਮ, ਦੋ ਸਾਲ ਦੀ ਜਿਹੜੀ ਵਾਰੰਟੀ ਹੁੰਦੀ, ਉਹਦੇ ਵਿੱਚ ਕੀ ਕੁਝ ਮੈਂਸ਼ਨ ਹੁੰਦਾ?
ਸਰ, ਉਹਦੇ ਵਿੱਚ ਹੁੰਦਾ ਸਰ, ਇੰਜਨ ਹੋ ਗਿਆ, ਗੇਅਰ ਬਾਕਸ ਹੋ ਗਿਆ, ਅਦਰ ਇਲੈਕਟ੍ਰਿਕ ਪਾਰਟਸ ਹੁੰਦੇ ਆ।
ਠੀਕ ਹੈ,
ਉਹਦਾ ਵਿੱਚ ਇੱਦਾਂ ਹੈ ਕਿ ਅਸੀਂ ਕਸਟਮਰ ਨੂੰ ਬੁੱਕਲੇਟ ਪ੍ਰੋਵਾਈਡ ਕਰਾਂਗੇ, ਉਹ 'ਚ ਸਭ ਮੈਂਸ਼ਨਡ ਹੋਏਗਾ ਸਰ।
ਸਭ ਕੁਝ ਮੈਂਸ਼ਨ ਹੋਊਗਾ।
ਹਾਂਜੀ ਸਰ।
ਠੀਕ ਹੈ ਜੀ। ਤੇ ਅਗਲੀ ਗੱਡੀ ਤੇ ਜਾਂਦੇ ਹਾਂ। ਅੱਗੇ ਵੀ ਥਾਰ ਖੜੀ ਆ, ਸੇਮ ਕਲਰ ਦੀ ਥਾਰ ਆ, ਤੇ ਇਹਦੀ ਡਿਟੇਲ ਦਿਓ ਮੈਡਮ।
ਹਾਂਜੀ ਸਰ, ਇਹ ਵੀ ਸਰਟੀਫਾਈਡ ਵਹੀਕਲ ਆ। ਇਹਦੇ ਵਿੱਚ ਵੀ ਕਸਟਮਰ ਖੁਦ First owner ਬਣ ਜਾਣਗੇ।
ਠੀਕ ਹੈ ਜੀ।
ਠੀਕ ਹੈ ਜੀ। ਚੌਵੀ ਮਾਡਲ ਆ ਸਰ, ਇਹ ਵੀ ਟੂ ਵੀਲ ਡਰਾਈਵ ਆ। ਇਹ ਵੀ ਸਰ, ਇਹ ਹੈਗੀ ਮੈਨੂਅਲ ਆ ਤੇ ਇਹ ਹੈਗੀ ਡੀਜ਼ਲ।
ਫੋਰ ਬਾਈ ਟੂ ਡੀਜ਼ਲ ਮੈਨੂਅਲ, ਦੋ ਹਜ਼ਾਰ ਚੌਵੀ ਮਾਡਲ।
ਹਾਂਜੀ, ਡੀਜ਼ਲ ਮੈਨੂਅਲ। ਹਾਂਜੀ ਸਰ, ਵੀਹ ਹਜ਼ਾਰ ਚੱਲੀ ਹੋਈ ਹੈ ਸਰ ਇਹ।
ਠੀਕ ਹੈ ਮੈਡਮ। ਅੱਛਾ, ਚੱਲੀ ਵੀਹ ਹਜ਼ਾਰ ਕਿਲੋਮੀਟਰ ਆ।
ਹਾਂਜੀ, ਵੀਹ ਹਜ਼ਾਰ ਚੱਲੀ।
ਦਿਖਾ ਮਿੱਤਰਾ। ਇਹ ਬਾਈ ਜੀ Demo ਕਾਰਾਂ ਨੇ।
ਹਾਂਜੀ।
ਜਦੋਂ ਆਪਾਂ ਕੋਈ ਗੱਡੀ ਲਾਂਚ ਹੁੰਦੀ ਆ, ਆਪਾਂ ਕਾਰ ਸ਼ੋਰੂਮ 'ਚ ਦੇਖਣ ਜਾਂਦੇ ਆ, ਤਾਂ ਆਪਾਂ ਨੂੰ ਟੈਸਟ ਡਰਾਈਵ ਲਈ ਜਿਹੜੀ ਆ ਪ੍ਰੋਵਾਈਡ ਕੀਤੇ ਜਾਂਦੇ ਨੇ, ਇਹ ਉਹ ਕਾਰਾਂ ਨੇ। ਤੁਸੀਂ ਆਪ ਸੋਚ ਸਕਦੇ ਹੋ ਕਿ ਜਦੋਂ ਆਪਾਂ ਕਿਸੇ ਏਜੰਸੀ ਦੇ ਵਿੱਚ ਟੈਸਟ ਡਰਾਈਵ ਲੈਣ ਜਾਂਦੇ ਆ ਤਾਂ ਆਪਾਂ ਕਿੰਨੀ ਕੁ ਕਾਰ ਚਲਾਉਂਦੇ ਆ। ਇੱਕ ਬੰਦਾ ਵੱਧ ਤੋਂ ਵੱਧ ਡੇਢ ਦੋ ਕਿਲੋਮੀਟਰ ਤੱਕ ਟੈਸਟ ਡਰਾਈਵ ਲੈਂਦਾ, ਇਦੋਂ ਜ਼ਿਆਦਾ ਕੋਈ ਵੀ ਨਹੀਂ ਚਲਾਉਂਦਾ। ਤੇ ਦੂਜੀ ਗੱਲ ਇਹ ਆ, ਇਹ ਗੱਡੀ ਦੇ ਨਾਲ ਕੋਈ ਰਫ ਜਿਹੜੀ ਡਰਾਈਵਿੰਗ ਨਹੀਂ ਕੀਤੀ ਜਾਂਦੀ, ਕਿਉਂਕਿ ਆਪਣੇ ਸਿਟੀ ਦੇ ਵਿੱਚ ਹੀ ਚੱਲਣੀ ਹੁੰਦੀ ਆ, ਸੋ ਲੋਕਲ ਘੱਟ ਸਪੀਡ ਦੇ ਉੱਤੇ ਚੱਲਦੀ ਆ, ਤਾਂ ਇੰਜਨ ਗੇਅਰ ਨੂੰ ਵਿੱਚ ਕੋਈ ਪ੍ਰੋਬਲਮ ਆਉਣ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਗੀ। ਦੂਜੇ ਨੰਬਰ ਤੇ ਕੰਪਨੀ ਵੱਲੋਂ ਸਰਟੀਫਾਈਡ ਨੇ, ਕੋਈ ਮੀਟਰ ਨਹੀਂ ਬੈਕ, ਕੋਈ ਐਕਸੀਡੈਂਟ ਨਹੀਂ ਹੋਊਗਾ, ਕੋਈ ਪੀਸ ਰੀਪੇਂਟ ਨਹੀਂ ਹੋਊਗਾ, ਆਲ ਓਰੀਜਨਲ ਕਾਰਾਂ। ਤੇ ਮੈਡਮ, ਇਹਦਾ ਕੀ ਰੇਟ ਆ?
ਸਾਢੇ ਬਾਰਾਂ ਲੱਖ ਸਰ।
ਸਾਢੇ ਬਾਰਾਂ ਲੱਖ, ਚੌਵੀ model, four by two diesel manual, ਸਾਢੇ ਬਾਰਾਂ ਲੱਖ ਦੀ ਕਾਰ ਮਿਲ ਜੂਗੀ, ਤੇ ਇਹਦੇ ਤੇ ਨੱਬੇ ਪਰਸੈਂਟ ਲੋਨ ਹੋ ਜੂਗਾ।
ਹਾਂਜੀ ਸਰ। Four by manual sir. ਹਾਂਜੀ ਸਰ, ਕਸਟਮਰ ਦੀ ਫਾਈਲ 'ਤੇ ਡਿਪੈਂਡ ਵੀ ਕਰਦਾ ਹੁੰਦਾ ਆ ਕਿ ਅਸੀਂ ਨਾਈਨਟੀ ਪਰਸੈਂਟ ਉੱਦਾਂ ਕੰਪਨੀ ਵੱਲੋਂ ਅਸੀਂ ਦਿੰਦੇ ਹਾਂ ਸਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਦਸ ਪਰਸੈਂਟ ਡਾਊਨ ਪੇਮੈਂਟ ਲੈ ਕੇ ਆਉਣੀ ਆ ਤੇ ਨੱਬੇ ਪਰਸੈਂਟ ਇਹਦੇ ਤੇ ਵੀ ਲੋਨ ਹੋ ਜੂ। ਕੰਡੀਸ਼ਨ ਇਹਦੀ ਵੀ ਪੂਰੀ ਵਧੀਆ, ਸਾਢੇ ਬਾਰਾਂ ਲੱਖ ਦੀ ਕਾਰ ਮਿਲ ਜੂ।
ਹਾਂਜੀ ਸਰ।
ਤੇ ਆਜੋ ਮਿੱਤਰੋ, ਅਗਲੀ ਗੱਡੀ ਉੱਤੇ ਜਾਂਦੇ ਆ। ਅੱਗੇ ਕਾਰ ਖੜੀ ਆ X U V seven double O, ਤੇ ਮੈਡਮ, ਇਹਦੀ ਡਿਟੇਲ ਦਿਓ ਕਾਰ ਦੀ।
ਹਾਂਜੀ ਸਰ, ਸਰਟੀਫਾਈਡ ਵਹੀਕਲ ਆ sir, X U V seven double O A X seven luxury model ਆ ਸਰ, ਇਹ ਟੌਪ ਮਾਡਲ।
ਠੀਕ ਹੈ, ਡੀਜ਼ਲ।
ਹਾਂਜੀ ਸਰ, ਡੀਜ਼ਲ.
ਠੀਕ ਹੈ ਜੀ।
Diesel automatic sir.
Diesel automatic A X seven L, ਸਭ ਤੋਂ ਟੌਪ ਮਾਡਲ।
L, ਹਾਂਜੀ। ਹਾਂਜੀ ਸਰ, ਮਿਡਨਾਈਟ ਬਲੂ ਕਲਰ।
ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਵੀ ਕਸਟਮਰ ਖੁਦ First owner ਬਣਦੇ ਆ ਸਰ।
ਇਹ ਵੀ Demo ਕਾਰ ਆ।
Demo ਕਾਰ ਆ ਸਰ, ਹਾਂਜੀ।
ਲਓ ਜੀ, ਇਹ ਵੀ Demo ਕਾਰ ਆ, ਇਹਦੇ ਵਿੱਚ ਵੀ ਤੁਸੀਂ First owner ਬਣੋਗੇ। ਇੱਕੀ ਮਾਡਲ, ਪਹਿਲੇ ਨਾਂ ਤੁਸੀਂ ਹੋਊਗੀ ਗੱਡੀ, ਤੁਹਾਡੇ ਨਾਮ ਹੋਊਗੀ। ਚੱਲੀ ਕਿੰਨੀ ਹੈ ਮੈਡਮ ਇਹ ਕਾਰ?
ਇਹ ਸਰ ਅਠੱਤੀ ਹਜ਼ਾਰ ਚੱਲੀ ਹੋਈ ਹੈ ਜੀ।
ਅਠੱਤੀ ਹਜ਼ਾਰ। ਲਓ ਜੀ, ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ ਅਠੱਤੀ ਹਜ਼ਾਰ ਜਸਟ ਚੱਲੀ ਹੈ, ਜਿਹਦੇ ਵਿੱਚ ਇਲੈਕਟ੍ਰਿਕ ਸੀਟਾਂ ਆ ਜਾਂਦੀਆਂ ਨੇ, ਆਟੋਮੈਟਿਕ ਗੇਅਰ ਆ ਜਾਂਦਾ, ਵੱਡਾ ਸਨਰੂਫ ਆ ਜਾਂਦਾ। A X seven L top model diesel ਦੀ ਇਹ ਕਾਰ ਆ। ਮਤਲਬ ਮੋਸਟਲੀ ਸਾਰੇ ਫੀਚਰ ਆ ਜਾਂਦੇ ਨੇ, ਕੋਈ ਫੀਚਰ ਇਹੋ ਜਿਹਾ ਨਹੀਂ ਜਿਹੜਾ ਗੱਡੀ ਦੇ ਵਿੱਚ ਨਾ ਹੋਵੇ। ਤੇ ਮੈਡਮ, ਇਸ ਗੱਡੀ ਦੇ ਉੱਤੇ ਵੀ ਦੋ ਸਾਲ ਦੀ ਵਾਰੰਟੀ ਮਿਲੂ?
ਹਾਂਜੀ ਸਰ, ਵਾਰੰਟੀ ਮਿਲ ਜੇਗੀ ਸਰ, ਲੋਨ ਫੈਸਿਲਿਟੀ ਵੀ ਅਵੇਲੇਬਲ ਹੈ।
ਹੂੰ ਕਿੰਨਾ ਇਹਦੇ ਤੇ ਕਿੰਨਾ ਲੋਨ ਹੋ ਜਾਊਗਾ?
ਸਰ, ਨਾਈਨਟੀ ਪਰਸੈਂਟ sir, ninety percent, ਹਾਂਜੀ।
ਇਹਦੇ ਤੇ ਵੀ ਨੱਬੇ। ਠੀਕ ਹੈ ਜੀ। ਤੇ ਇਸ ਗੱਡੀ ਦਾ ਜੇ ਆਪਾਂ ਰੇਟ ਮੈਡਮ ਨੂੰ ਪੁੱਛਦੇ ਹਾਂ ਕਿੰਨਾ ਕੁ ਰੱਖਣ ਲੱਗੇ ਨੇ। ਨਵੀਂ ਗੱਡੀ ਹੈਗੀ ਮੈਡਮ ਇਹ ਛੱਬੀ ਸਾਢੇ ਛੱਬੀ ਲੱਖ ਦੀ ਹੈ ਨਾ?
ਹਾਂਜੀ ਸਰ।
ਤੇ ਆਪਣਾ ਕੀ ਰੇਟ ਆ?
ਸਾਡੇ ਹਾਂਜੀ ਸਰ, ਉੱਦਾਂ ਇਹਦਾ ਪ੍ਰਾਈਸ ਹੈਗਾ ਪੰਦਰਾਂ ਲੱਖ ਸਰ।
ਪੰਦਰਾਂ ਲੱਖ।
ਹਾਂਜੀ ਸਰ।
ਠੀਕ ਹੈ ਜੀ। ਤੇ ਪੰਦਰਾਂ ਲੱਖ ਦੇ ਵਿੱਚੋਂ ਵੀ ਮਾਣ ਤਾਣ ਹੋ ਜਾਊਗਾ?
ਹੋ ਜਾਏਗਾ ਜੀ।
ਲਓ ਜੀ, ਮੌਕੇ ਤੇ ਤੁਹਾਡਾ ਮਾਣ ਤਾਣ ਵੀ ਹੋ ਜਾਊਗਾ। ਸਿਰਫ ਅਠੱਤੀ ਹਜ਼ਾਰ ਚੱਲੀ, top model X U V seven double O ਆ। ਮੈਨੂੰ ਲੱਗਦਾ ਪੂਰੇ ਪੰਜਾਬ ਦੇ ਵਿੱਚੋਂ ਤੁਹਾਨੂੰ ਇਸ ਰੇਟ ਦੇ ਵਿੱਚ ਹੋਰ ਕਿਤੋਂ ਇੱਕੀ ਮਾਡਲ ਦੀ ਟੌਪ ਮਾਡਲ ਗੱਡੀ ਨਹੀਂ ਮਿਲ ਸਕਦੀ ਜਿਹਦੇ First owner ਤੁਸੀਂ ਬਣੋ। ਸਭ ਤੋਂ ਵੱਡਾ ਬੈਨੀਫਿਟ ਇਹ ਵੀ ਹੈ ਨਾ ਕਿ ਤੁਸੀਂ First owner ਬਣੋਗੇ। ਜੇ ਤੁਸੀਂ ਬਾਹਰੋਂ ਗੱਡੀ ਖਰੀਦਦੇ ਹੋ ਤਾਂ ਤੁਸੀਂ ਸੈਕੰਡ ਓਨਰ ਬਣਦੇ ਹੋ ਤੇ ਗੱਡੀ ਦੀ ਕੀਮਤ ਘਟਦੀ ਆ, ਪਰ ਜਦੋਂ ਤੁਸੀਂ ਕੱਲ੍ਹ ਨੂੰ ਰੀਸੇਲ ਕਰਨੀ ਇਹਨਾਂ 'ਚ ਕੋਈ ਵੀ ਕਾਰ, ਤਾਂ ਜਦੋਂ ਤੁਹਾਡੀ ਆਰਸੀ ਦੇਖੀ ਜਾਊਗੀ ਤਾਂ First owner ਕਾਰ ਹੋਊਗੀ ਤਾਂ ਤੁਹਾਡੀ ਵੈਲਿਊ ਕਾਰ ਦੀ ਵਧੀਆ ਰਹੂਗੀ। ਇਹ ਜ਼ਰੂਰ ਧਿਆਨ 'ਚ ਰੱਖਿਓ। ਤੇ ਨੱਬੇ ਪਰਸੈਂਟ ਡਾਊਨ ਪੇਮੈਂਟ ਲੋਨ ਹੋ ਜਾਊਗਾ ਤੇ ਦਸ ਪਰਸੈਂਟ ਡਾਊਨ ਪੇਮੈਂਟ।
ਹਾਂਜੀ ਸਰ।
ਲਓ ਮਿੱਤਰੋ, ਇਹਨਾਂ ਤਿੰਨਾਂ ਕਾਰਾਂ 'ਚੋਂ ਕੋਈ ਵੀ ਕਾਰ ਲੈਣੀ ਆ, ਤੁਸੀਂ ਆਉਣਾ ਜਲੰਧਰ ਸ਼ਹਿਰ, car and bike Mahindra first choice, Raga motor. ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਮੈਡਮ, ਤੁਸੀਂ ਵੀ ਕਹਿ ਦਿਓ ਇੱਕ ਵਾਰੀ।
ਹਾਂਜੀ ਸਰ, ਪਲੀਜ਼ ਸਰ, ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ।
ਸਤਿ ਸ਼੍ਰੀ ਅਕਾਲ ਜੀ।